ਤੁਰੋ, ਪਰਮਾਤਮਾ ਦੀ ਭਗਤੀ ਕਰੋ। ਤੇ ਅਸੀਂ ਕਹਿ ਦਿੰਦੇ ਹਾਂ ਕਿ ਉਹਦੇ ਵਿੱਚੋਂ ਸਾਨੂੰ ਕਿੰਨਾ ਕੁ ਸੁੱਖ ਮਿਲਣਾ, ਕਿੰਨਾ ਕੁ ਸੁੱਖ ਮਿਲੇਗਾ। ਤੇ ਸਾਧ ਸੰਗਤ, ਇਸ ਸ਼ਬਦ ਦੇ ਪਰਥਾਏ ਕੁਝ ਸਾਖੀਆਂ ਵੀ ਨੇ ਕਿ ਇੱਕ ਕਿਸੇ ਮਹਾਂਪੁਰਸ਼ ਨੇ ਜਾ ਕੇ ਨਗਰ ਵਾਸੀਆਂ ਨੂੰ ਉਪਦੇਸ਼ ਦਿੱਤਾ ਨਾਮ ਬਾਣੀ ਦਾ ਕਿ ਨਾਮ ਜਪਿਆ ਕਰੋ। ਤੇ ਉਹਨਾਂ ਵਿੱਚੋਂ ਇੱਕ ਨੇ ਸਵਾਲ ਕਰ ਲਿਆ ਕਿ ਪਰਮਾਤਮਾ ਦਾ ਨਾਮ ਜਪ ਕੇ ਕਿੰਨਾ ਸੁੱਖ ਮਿਲੇਗਾ, ਕਿੰਨੀ ਖੁਸ਼ੀ ਮਿਲੇਗੀ। ਤੇ ਮਹਾਂਪੁਰਸ਼ ਨੇ ਕਿਹਾ ਕਿ ਉਹ ਤੇ ਝੋਲੀਆਂ ਖੁਸ਼ੀਆਂ ਦੇ ਨਾਲ ਸਦਾ ਲਈ ਭਰ ਦਿੰਦਾ ਹੈ, ਕਿਉਂਕਿ ਗੁਰਬਾਣੀ ਵਿੱਚ ਇਹ ਬਚਨ ਹੈ, ਸੁਖ ਨਾਹੀ ਰੇ ਹਰ ਭਗਤ ਬਿਨਾ। ਸਾਡੇ ਜੀਵਨ ਵਿੱਚ ਸੁੱਖ ਹੈ? ਅਸੀਂ ਆਪਣੀ ਪੜਚੋਲ ਕਰੀਏ, ਅਸੀਂ ਤਾਂ ਬਹੁਤ ਦੁਖੀ ਹਾਂ। ਸਾਰਾ ਕੁਝ ਹੁੰਦਿਆਂ, ਕਿਉਂਕਿ ਸਾਡੇ ਕੋਲ ਇੱਕ ਪਰਮਾਤਮਾ ਦੇ ਨਾਮ ਦੀ ਦਾਤ ਨਹੀਂ ਹੈ, ਤਾਂ ਦੁਖੀ ਹਾਂ। ਤੋ ਕਹਿਣ ਲੱਗਾ, ਕਿੰਨੀ ਕੁ ਖੁਸ਼ੀ ਹੋਏਗੀ? ਤੇ ਆਪਣੇ ਵੱਲੋਂ ਕਹਿਣ ਲੱਗਾ ਕਿ ਜਿਸ ਵੇਲੇ ਕੁੜਮਾਈ ਹੁੰਦੀ ਹੈ, ਰਿਸ਼ਤਾ ਹੁੰਦਾ ਹੈ ਨਾ, ਕਹਿੰਦੇ ਇੰਨੀ ਖੁਸ਼ੀ ਹੁੰਦੀ ਹੋਣੀ ਪਰਮਾਤਮਾ ਦਾ ਨਾਮ ਜਪ ਕੇ। ਅੱਗੋਂ ਉਹ ਭਲੇ ਮਨੁੱਖ ਨੇ ਆਖਿਆ, ਨਹੀਂ, ਇਹਦੇ ਤੋਂ ਜ਼ਿਆਦਾ, ਇਹਦੇ ਤੋਂ ਜ਼ਿਆਦਾ। ਫਿਰ ਕਹਿੰਦੇ ਜਦੋਂ ਵਿਆਹ ਹੁੰਦਾ ਹੈ, ਉਦੋਂ ਵੀ ਬੜੀ ਖੁਸ਼ੀ ਹੁੰਦੀ ਹੈ। ਪਰਮਾਤਮਾ ਦਾ ਨਾਮ ਜਪ ਕੇ ਇੰਨੀ ਖੁਸ਼ੀ ਹੁੰਦੀ ਹੋਏਗੀ। ਸਾਨੂੰ ਵਿਆਹ ਦਾ ਕਿੰਨਾ ਚਾਅ ਹੁੰਦਾ ਹੈ, ਸਾਰਿਆਂ ਨੂੰ ਚਾਅ ਹੁੰਦਾ ਹੈ। ਜਦੋਂ ਰਿਸ਼ਤਾ ਹੁੰਦਾ ਹੈ, ਉਦੋਂ ਖੁਸ਼ੀ ਜਿੰਨੀ ਮਿਲਦੀ ਹੈ, ਫਿਰ ਵਿਆਹ ਹੋ ਗਿਆ ਤੇ ਵਿਆਹ ਜਿੰਨੀ ਖੁਸ਼ੀ ਹੁੰਦੀ ਹੋਏਗੀ ਨਾਮ ਜਪ ਕੇ, ਕਹਿੰਦੇ ਨਹੀਂ, ਇਸ ਤੋਂ ਵੀ ਜ਼ਿਆਦਾ, ਇਸ ਤੋਂ ਜ਼ਿਆਦਾ। ਫਿਰ ਕਹਿੰਦੇ ਨੇ ਜਦੋਂ ਘਰ ਔਲਾਦ ਹੁੰਦੀ ਹੈ, ਪੁੱਤਰ ਜੰਮਦਾ ਹੈ, ਧੀ ਰਾਣੀ ਆਉਂਦੀ ਹੈ, ਸੰਤਾਨ ਦੀ ਉਤਪੱਤੀ ਜਦੋਂ ਇਹ ਦਾਤ ਮਿਲਦੀ ਹੈ, ਇੰਨੀ ਖੁਸ਼ੀ ਹੁੰਦੀ ਹੋਏਗੀ। ਉਹ ਕਹਿਣ ਲੱਗਾ, ਨਹੀਂ, ਇਸ ਤੋਂ ਵੀ ਜ਼ਿਆਦਾ। ਕਹਿੰਦੇ ਇਸ ਤੋਂ ਜ਼ਿਆਦਾ ਫਿਰ ਮੇਰੇ ਕੋਲ ਬੇਸ਼ੁਮਾਰ ਧਨ ਦੌਲਤ ਹੋਵੇ, ਸਾਰੇ ਪਦਾਰਥ ਮੇਰੇ ਘਰ ਪਏ ਹੋਣ, ਜੋ ਮਨ ਮਰਜ਼ੀ ਖਾਵਾਂ, ਜੋ ਮਨ ਮਰਜ਼ੀ ਪਾਵਾਂ ਹੰਢਾਵਾਂ, ਜੋ ਮਨ ਮਰਜ਼ੀ ਹੋਵੇ ਉਧਰ ਨੂੰ ਘੁੰਮਣ ਜਾਵਾਂ, ਪਰਮਾਤਮਾ ਦਾ ਨਾਮ ਜਪ ਕੇ ਇੰਨੀ ਖੁਸ਼ੀ ਮਿਲਦੀ ਹੋਏਗੀ। ਉਹ ਕਹਿਣ ਲੱਗਾ, ਨਹੀਂ ਓ ਭਲਿਆ, ਇਸ ਤੋਂ ਵੀ ਜ਼ਿਆਦਾ ਖੁਸ਼ੀ ਮਿਲਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ, ਤੇਰੀ ਭਗਤੀ ਕਰਕੇ, ਪਰਮਾਤਮਾ ਦਾ ਨਾਮ ਜਪ ਕੇ ਕਿਤਨੀ ਪ੍ਰਸੰਨਤਾ ਮਿਲਦੀ ਹੈ? ਤੇ ਗੁਰੂ ਸਾਹਿਬ ਕਹਿੰਦੇ ਨੇ, ਤੁਧ ਚਿਤ ਆਏ ਮਹਾ ਆਨੰਦਾ।
ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ। ਤੈਨੂੰ ਭੁੱਲ ਕੇ ਤੇ ਫਿਰ ਆਤਮਕ ਮੌਤ ਹੀ ਹੋ ਜਾਂਦੀ ਹੈ। ਸਾਰਾ ਕੁਝ ਹੁੰਦਿਆਂ ਵੀ ਸਾਡਾ ਭਾਂਡਾ ਖਾਲੀ ਦਾ ਖਾਲੀ ਰਹਿੰਦਾ ਹੈ। ਔਰ ਮੈਂ ਉਸ ਖੂਹ ਦੇ ਡੱਡੂ ਵਾਂਗ ਜਿੰਨਾ ਕੁ ਉਹਦਾ ਦਾਇਰਾ ਹੈ, ਓਨਾ ਕੁ ਮੈਂ ਸਮਝ ਰਿਹਾ, ਬਸ ਇੰਨਾ ਕੁ ਹੀ ਹੈ, ਬਸ ਮੇਰਾ ਪਰਿਵਾਰ ਹੈ, ਮੇਰੇ ਧੀ ਪੁੱਤਰ ਨੇ, ਮੇਰੇ ਮਿੱਤਰ ਨੇ, ਬਸ ਇੰਨਾ ਕੁ ਅਸੀਂ ਸਮਝਿਆ, ਇਸ ਤੋਂ ਤੇ ਅੱਗੇ ਸੁਰਤ ਗਈ ਨਹੀਂ, ਇਸ ਤੋਂ ਅੱਗੇ ਸੁਰਤ ਗਈ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਅਨੰਦਪੁਰ ਸਾਹਿਬ ਦੀਵਾਨ ਸਜਾਇਆ ਹੋਇਆ ਹੈ ਤੇ ਸਤਿਗੁਰੂ ਜੀ ਸਿੱਖਾਂ ਦੇ ਉੱਤੇ ਅੱਜ ਤਰੁੱਠੇ ਨੇ, ਅੱਜ ਗੁਰੂ ਪ੍ਰਸੰਨਤਾ ਦੇ ਘਰ ਦੇ ਵਿੱਚ ਹੈ। ਤੇ ਮਹਾਰਾਜ ਨੇ ਕਿਹਾ, ਸਿੱਖੋ, ਮੰਗੋ, ਕੀ ਮੰਗਦੇ ਹੋ? ਇੱਕ ਸਿੱਖ ਨੂੰ ਬੁਲਾਇਆ, ਕਹਿੰਦੇ, ਦੱਸ ਤੈਨੂੰ ਕੀ ਚਾਹੀਦਾ ਹੈ? ਤੇ ਉਹ ਕਹਿਣ ਲੱਗਾ, ਮਹਾਰਾਜ, ਮੈਨੂੰ ਨਾ ਜੂਤੇ ਦੇ ਦਿਓ, ਮੈਨੂੰ ਇੱਕ ਜੋੜਾ ਜੁੱਤੀਆਂ ਦਾ ਲੈ ਦਿਓ। ਦੂਜੇ ਨੂੰ ਬੁਲਾਇਆ, ਤੂੰ ਮੰਗ ਭਾਈ, ਤੈਨੂੰ ਕੀ ਚਾਹੀਦਾ ਹੈ? ਉਹ ਕਹਿੰਦੇ, ਮਹਾਰਾਜ, ਅੱਗੇ ਹੁਣ ਰਿਸ਼ਤੇਦਾਰੀ ਦੇ ਵਿੱਚ ਵਿਆਹ ਆ ਰਿਹਾ ਹੈ ਤੇ ਇੱਕ ਜੋੜੀ ਮੈਨੂੰ ਕੱਪੜਿਆਂ ਦੀ ਜੇ ਮਿਲ ਜਾਏ ਤੇ ਮੇਰਾ ਰਿਸ਼ਤੇਦਾਰਾਂ ਦੇ ਵਿੱਚ ਬੜਾ ਵੱਟ ਪਏਗਾ, ਟੌਰ ਮੇਰੀ ਬਣ ਜਾਏਗੀ। ਗੁਰੂ ਸਾਹਿਬ ਕਹਿੰਦੇ, ਇਹ ਇਹਨਾਂ ਦੀ ਸੁਰਤ ਇੱਕ ਦੀ ਜੁੱਤੀਆਂ ਤੇ ਖਲੋਤੀ ਹੈ, ਉਹ ਕੁੜਤਾ ਮੰਗਦਾ ਹੈ। ਗੁਰੂ ਸਾਹਿਬ ਤੀਜੇ ਨੂੰ ਬੁਲਾ ਕੇ ਪੁੱਛਦੇ ਨੇ, ਭਾਈ ਤੈਨੂੰ ਕੀ ਚਾਹੀਦਾ ਹੈ? ਤੂੰ ਮੰਗ ਲੈ। ਉਹ ਕਹਿਣ ਲੱਗਾ, ਮਹਾਰਾਜ, ਮੈਂ ਜਿੱਥੇ ਰਹਿਣਾ ਨਾ, ਮੇਰੇ ਲਾਗੇ ਇੱਕ ਖੱਤਾ ਹੈ, ਖੱਤਾ ਤੋਂ ਭਾਵ ਇੱਕ ਖੇਤ ਹੈ, ਜੇ ਉਹ ਮੈਨੂੰ ਮਿਲ ਜਾਏ ਤਾਂ ਬੜੀ ਗੱਲ ਬਣ ਜਾਏ। ਗੁਰੂ ਸਾਹਿਬ ਕਹਿਣ ਲੱਗੇ, ਇਹਨਾਂ ਦੀ ਸੁਰਤ ਕਿਸੇ ਦੀ ਜੁੱਤੀਆਂ ਤੇ ਖਲੋਤੀ ਹੈ, ਕੋਈ ਕੱਪੜਿਆਂ ਤੇ, ਤੇ ਕੋਈ ਜ਼ਮੀਨ ਥੋੜ੍ਹੀ ਬਹੁਤ ਮੰਗ ਰਿਹਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਆਹ ਕੁਝ ਕੀ ਮੰਗਦੇ ਹੋ ਤੁਸੀਂ? ਤੁਸੀਂ ਮੰਗੋ, ਕੀ ਮੰਗੋ? ਇਹ ਮੰਗ ਕਰੋ, ਰਾਜ ਕਰੇਗਾ ਖਾਲਸਾ। ਮਹਾਰਾਜ ਕਹਿੰਦੇ ਹੋ, ਇੰਨਾ ਛੋਟਾ ਛੋਟਾ ਮੰਗਦੇ ਹੋ ਤੁਸੀਂ, ਰਾਜ ਕਿਉਂ ਨਹੀਂ ਮੰਗਦੇ? ਅਸੀਂ ਨਿਤਾ ਪ੍ਰਤੀ ਗੁਰੂ ਚਰਨਾਂ ਵਿੱਚ ਖਲੋ ਕੇ ਕੀ ਮੰਗਦੇ ਹਾਂ? ਰਾਜ ਕਰੇਗਾ ਖਾਲਸਾ। ਜੇ ਤੁਹਾਡਾ ਰਾਜ ਹੋ ਗਿਆ ਤੇ ਤੁਸੀਂ ਜੁੱਤੀਆਂ ਵੀ ਖਰੀਦ ਲੈਣੀਆਂ, ਕੁੜਤੇ ਵੀ ਖਰੀਦ ਲੈਣੇ, ਸਾਰਾ ਕੁਝ ਹੀ ਖਰੀਦ ਲੈਣਾ।
ਪਰ ਸਾਡੀ ਮੰਗ ਹੀ ਬੜੀ ਛੋਟੀ ਹੈ। ਅਸੀਂ ਗੁਰੂ ਕੋਲ ਵੀ ਚਵਾਨੀਆਂ ਅਠਾਨੀਆਂ ਆ ਕੇ ਮੰਗ ਰਹੇ, ਤੇ ਰਾਜੇ ਕੋਲੋਂ ਤੇ ਕੋਈ ਵੱਡੀ ਦਾਤ ਮੰਗਣੀ ਚਾਹੀਦੀ ਹੈ। ਕੋਈ ਹੁਣ ਜੇ ਮਨੁੱਖ ਬਹੁਤ ਅਮੀਰ ਇਨਸਾਨ ਸਾਡੇ ਘਰ ਆ ਜਾਏ ਤੇ ਮੈਂ ਉਹਨੂੰ ਆਖਾਂ ਮੈਨੂੰ 5 ਰੁਪਏ ਦੇ ਦੇ, ਉਹ ਕਹੇਗਾ ਮੇਰੀ ਤੌਹੀਨ ਕਰ ਰਿਹਾ, ਮੇਰੇ ਕੋਲੋਂ ਲੱਖਾਂ ਕਰੋੜਾਂ ਮੰਗ ਤੇ ਤੂੰ ਮੇਰੇ ਕੋਲੋਂ ਚਵਾਨੀਆਂ ਅਠਾਨੀਆਂ ਮੰਗ ਰਿਹਾ। ਬਸ ਸਾਡੀ ਸੁਰਤ ਇੱਥੇ ਹੀ ਖਲੋਤੀ ਹੈ, ਅਸੀਂ ਗੁਰੂ ਕੋਲੋਂ ਨਾਮ ਮੰਗਿਆ ਹੀ ਨਹੀਂ। ਤੇ ਮੇਰਾ ਗੁਰੂ ਕਹਿੰਦਾ ਹਰ ਨਾਮੇ ਹੀ ਸੁਖ ਮੰਡਾ ਹੈ। ਮੰਡਾ ਕਹਿੰਦੇ ਨੇ ਦਬ ਦਬ ਕੇ ਕੋਈ ਚੀਜ਼ ਜਿਹਦੇ ਵਿੱਚ ਭਰ ਦਿੱਤੀ ਜਾਵੇ। ਇੱਕ ਨਾਮ ਐਸਾ ਹੈ। ਮੈਂ ਪਿਛਲੇ ਦਿਨੀ ਇੱਕ ਬੇਨਤੀ ਕੀਤੀ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਹਥੇਲੀ ਦੇ ਉੱਤੇ ਇੱਕ ਸਿੱਕਾ ਰੱਖ ਦਿੱਤਾ ਬਾਬਾ ਬੁੱਢਾ ਜੀ ਨੇ, ਕਿਉਂਕਿ ਪ੍ਰੀਖਿਆ ਚੱਲ ਰਹੀ ਸੀ ਕਿ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਦੂਜੇ ਗੁਰੂ ਕੌਣ ਬਣਨਗੇ। ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਆਹ ਦੱਸੋ ਮੇਰੇ ਹੱਥ ਦੇ ਉੱਤੇ ਕੀ ਪਿਆ ਹੈ। ਤੋ ਬਾਬਾ ਸ਼੍ਰੀ ਚੰਦ ਜੀ ਨੇ ਵੀ ਕਹਿ ਦਿੱਤਾ ਕਿ ਜੀ 1 ਰੁਪਈਆ ਹੈ। ਬਾਬਾ ਲਖਮੀ ਦਾਸ ਨੇ ਵੀ ਇਹੀ ਗੱਲ ਆਖੀ ਕਿ 1 ਰੁਪਈਆ ਹੈ ਪਿਤਾ ਜੀ। ਸੰਗਤ ਨੂੰ ਪੁੱਛਿਆ, ਫਿਰ ਸਿੱਕਾ ਬਦਲ ਲਿਆ ਕਿ ਜੀ 1 ਰੁਪਈਆ ਹੀ ਹੈ, ਇੱਕ ਸਿੱਕਾ ਹੈ। ਜਦੋਂ ਭਾਈ ਲਹਿਣੇ ਨੂੰ ਪੁੱਛਿਆ ਕਿ ਭਾਈ ਲਹਿਣਿਆ ਇਹ ਦੱਸ ਕਿ ਗੁਰੂ ਨਾਨਕ ਦੀ ਹਥੇਲੀ ਦੇ ਉੱਤੇ ਕੀ ਹੈ, ਤੇ ਭਾਈ ਲਹਿਣੇ ਨੇ ਦੋ ਹੱਥ ਜੋੜ ਕੇ ਆਖਿਆ ਕਿ ਮੇਰੇ ਕੋਲੋਂ ਇਹ ਨਾ ਪੁੱਛੋ ਕਿ ਗੁਰੂ ਨਾਨਕ ਦੇ ਹੱਥ ਤੇ ਕੀ ਹੈ, ਮੈਨੂੰ ਇਹ ਪੁੱਛੋ ਕਿ ਗੁਰੂ ਨਾਨਕ ਦੇ ਹੱਥ ਤੇ ਕੀ ਨਹੀਂ ਹੈ। ਮੇਰੇ ਗੁਰੂ ਦੇ ਹੱਥਾਂ ਦੇ ਉੱਤੇ ਤੇ ਲੋਕ ਪਰਲੋਕ ਦੇ ਸੁੱਖ ਨੇ, ਸਦੀਵੀ ਸੁੱਖ ਹੈ, ਸਦੀਵੀ ਆਨੰਦ ਹੈ। ਔਰ ਮੇਰਾ ਗੁਰੂ ਤਾਂ ਧੁਰ ਦਰਗਾਹ ਤੋਂ ਪਰਮਾਤਮਾ ਦਾ ਸਰੂਪ ਬਣ ਕੇ ਇਸ ਸੰਸਾਰ ਵਿੱਚ ਆਇਆ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਸਾਰੀਆਂ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਗੁਰੂ ਦੇ ਹੱਥਾਂ ਦੇ ਉੱਤੇ ਨੱਚਦੀਆਂ ਨੇ, ਖੇਡਦੀਆਂ ਨੇ। ਇਹ ਤੇ ਰਿੱਧ ਸਿੱਧ ਚਰਨਾਂ ਦੀ ਦਾਸੀ ਹੈ, ਪਰ ਮੇਰੀ ਸੁਰਤ ਮਹਾਰਾਜ ਜੀ ਕਹਿੰਦੇ ਨੇ ਖੂਹ ਦੇ ਡੱਡੂ ਵਾਂਗ ਹੈ। ਕੂਪ ਭਇਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨਾ ਸੂਝ। ਮੇਰਾ ਮਨ ਜਿਹੜਾ ਹੈ ਉਹ ਮਾਇਆ ਦੇ ਵਿੱਚ ਇਵੇਂ ਗਲਤਾਨ ਹੋਇਆ ਪਿਆ ਜਿਵੇਂ ਖੂਹ ਦੇ ਵਿੱਚ ਡਿੱਗੇ ਹੋਏ ਡੱਡੂ ਨੂੰ ਬਾਹਰ ਦਾ ਜਿਹੜਾ ਨਜ਼ਾਰਾ ਹੈ ਉਹ ਨਹੀਂ ਦਿਸਦਾ।
ਉਹਨੂੰ ਕੀ ਪਤਾ ਕਿ ਇਸ ਤੋਂ ਅੱਗੇ ਵੀ ਬਹੁਤ ਵੱਡਾ ਇੱਕ ਸੰਸਾਰ ਹੈ, ਇੱਕ ਦੁਨੀਆ ਵਸਦੀ ਹੈ, ਇਹਦੇ ਵਿੱਚ ਲੋਕ ਖੰਡ ਬ੍ਰਹਿਮੰਡ ਵਸਦੇ ਨੇ। ਇਵੇਂ ਮੇਰੀ ਸੁਰਤ ਇੰਨਾ ਹੀ ਸਮਝ ਰਹੀ ਹੈ, ਮੇਰਾ ਪਰਿਵਾਰ, ਮੇਰੇ ਮਿੱਤਰ, ਆਹ ਚਾਰ ਕੁ ਦਮੜੇ ਮੈਂ ਜੋੜ ਲਏ ਨੇ, ਬਸ ਇੰਨਾ ਹੀ ਕੁਝ ਹੈ, ਇਸ ਤੋਂ ਅੱਗੇ ਸੁਰਤ ਗਈ ਨਹੀਂ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਲੋਕ ਪਰਲੋਕ ਦੀ ਜੇ ਕੋਈ ਗੱਲਬਾਤ ਕਰੇ ਤੇ ਉਹ ਕਹਿੰਦੇ, ਇਹ ਕੀ ਗੱਲਾਂ ਤੁਸੀਂ ਪਾ ਕੇ ਬਹਿ ਜਾਂਦੇ ਹੋ? ਕਿੰਨੇ ਵੇਖਿਆ ਲੋਕ, ਕਿੰਨੇ ਪਰਲੋਕ, ਇਹ ਜਗ ਮਿੱਠਾ, ਅਗਲਾ ਕਿਨ ਡਿਠਾ। ਕਹਿੰਦੇ ਅਗਲਾ ਪਾਸਾ ਕਿੰਨੇ ਵੇਖਿਆ? ਤੇ ਜੇ ਕੱਲ੍ਹ ਦਾ ਦਿਨ ਆਪਾਂ ਵੇਖਿਆ ਤੇ ਅੱਜ ਦਾ ਦਿਨ ਵੀ ਦੇਖ ਰਹੇ ਹਾਂ, ਤੇ ਫਿਰ ਜੇ ਇਹ ਜੀਵਨ ਵੇਖਿਆ, ਦੇਖੋ ਤਿੰਨ ਪ੍ਰਕਾਰ ਦਾ ਜੀਵਨ ਹੁੰਦਾ ਹੈ। ਇੱਕ ਜੀਵਨ ਮਾਤਾ ਦੇ ਗਰਭ ਦੇ ਵਿੱਚ ਅਸੀਂ 9 ਮਹੀਨੇ ਉੱਥੇ ਸਟੇ ਕਰਦੇ ਹਾਂ, ਮਾਤਾ ਦੇ ਗਰਭ ਦਾ ਇੱਕ ਜੀਵਨ ਹੈ। ਹੁਣ ਜਿਹੜਾ ਮਾਤਾ ਦੇ ਉਦਰ ਦੇ ਵਿੱਚ ਹੈ, ਉਹਨੂੰ ਨਹੀਂ ਪਤਾ ਕਿ ਬਾਹਰ ਵੀ ਇੱਕ ਦੁਨੀਆ ਹੈ। ਫਿਰ 9 ਮਹੀਨੇ ਤੋਂ ਬਾਅਦ ਉਹ ਬਾਹਰ ਦੀ ਦੁਨੀਆ ਦੇਖਦਾ ਹੈ। ਉਹਦੇ ਵਿੱਚੋਂ ਭਾਵੇਂ 50 ਸਾਲ ਜੀਵੇ, 60 ਸਾਲ ਜੀਵੇ, ਕੋਈ 100 ਸਾਲ ਜੀਵੇ, ਮਰਨ ਤੋਂ ਬਾਅਦ ਫੇਰ ਇੱਕ ਜੀਵਨ ਸ਼ੁਰੂ ਹੋ ਜਾਂਦਾ ਹੈ, ਉਹ ਹੈ ਮਹਾਜੀਵਨ। ਪਰਮਾਤਮਾ ਦੇ ਵਿੱਚ ਜਿਹਦੀ ਜੋਤ ਰਲ ਜਾਏ, ਜਿਸ ਨੂੰ ਗੁਰਬਾਣੀ ਗੁਰੂ ਨੇ ਇੰਜ ਸਮਝਾਇਆ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਕਿ ਆਪਣੀ ਇਸ ਜੋਤ ਨੂੰ ਪਰਮਾਤਮਾ ਦੀ ਜੋਤ ਦੇ ਨਾਲ ਮਿਲਾ ਲੈਣਾ, ਉਹ ਜੀਵਨ ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਸਮਝਾਇਆ, ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਾਧ ਸੰਗਤ ਜੀ, ਗੁਰਬਾਣੀ ਤਾਂ ਸਾਰੀ ਮੁਬਾਰਕ ਹੈ, ਪਰ ਜਿਹੜੀ ਆਹ ਪੰਕਤੀ ਹੈ ਨਾ, ਇਹ ਦਿਲ ਨੂੰ ਛੂਹ ਜਾਂਦੀ ਹੈ। ਭਗਤ ਜੀ ਕੀ ਕਹਿੰਦੇ ਨੇ? ਨਾਇਕ ਕਹਿੰਦੇ ਨੇ ਸੁਆਮੀ ਨੂੰ, ਮਾਲਕ ਨੂੰ। ਜਿਵੇਂ ਇੱਕ ਪਿੰਡ ਦਾ ਕੋਈ ਸਰਪੰਚ ਹੈ, ਉਹਨੂੰ ਮੁਖੀ ਵੀ ਕਹਿ ਦਿੰਦੇ ਨੇ। ਨਾਇਕ ਤੋਂ ਭਾਵ ਕਿ ਇੱਕ ਨਾਇਕ ਹੁੰਦਾ ਹੈ ਫਿਲਮ ਦੇ ਵਿੱਚ, ਇੱਕ ਖਲਨਾਇਕ ਹੁੰਦਾ ਹੈ, ਹੀਰੋ ਜਿਹਨੂੰ ਅਸੀਂ ਆਖ ਦਈਏ। ਹੁਣ ਇਸ ਸਾਰੀ ਧਰਤੀ ਦਾ ਕੋਈ ਨਾਇਕ ਹੈ, ਕੋਈ ਮੁਖੀ ਹੈ, ਉਹ ਹੈ ਪਰਮਾਤਮਾ। ਸਗਲ ਭਵਨ ਕੇ ਨਾਇਕਾ, ਪਰਮਾਤਮਾ ਤੂੰ ਤਿੰਨਾਂ ਭਵਨਾਂ ਦਾ ਮਾਲਕ ਹੈ, ਸਾਰੀ ਕਾਇਨਾਤ ਦਾ ਤੂੰ ਮਾਲਕ ਹੈ। ਸਗਲ ਭਵਨ ਕੇ ਨਾਇਕਾ ਇੱਕ ਛਿਨ, ਛਿਨ ਕਹਿੰਦੇ ਨੇ ਅੱਖ ਝਮਕਣ ਦੇ ਵਿੱਚ ਜਿੰਨਾ ਸਮਾਂ ਲੱਗਦਾ ਹੈ, ਉਹਨੂੰ ਇੱਕ ਛਿਨ, ਇੱਕ ਖਿੰਨ ਕਹਿੰਦੇ ਨੇ। ਅੱਖ ਦੀ ਪਲਕ ਸਾਨੂੰ ਪਤਾ ਹੀ ਨਹੀਂ ਲੱਗਦਾ ਕਿੰਨੀ ਵਾਰ ਇਹ ਖੁੱਲ੍ਹ ਕੇ ਬੰਦ ਹੁੰਦੀ ਰਹਿੰਦੀ ਹੈ ਆਪਣੇ ਆਪ ਹੀ। ਇਹ ਕੰਮ ਅਸੀਂ ਨਹੀਂ ਕਰਦੇ। ਇਹ ਪਰਮਾਤਮਾ ਨੇ ਵੇਖੋ ਕਿਸ ਪ੍ਰਕਾਰ ਦਾ ਇੱਕ ਨਿਯਮ ਬਣਾਇਆ ਹੈ। ਡਾਕਟਰ ਕਹਿੰਦੇ ਨੇ ਜਦੋਂ ਇਹ ਇੱਕ ਵਾਰੀ ਝਮਕਦੀ ਹੈ ਨਾ, ਤੇ ਨਾਲ ਹੀ ਅੱਖ ਨੂੰ ਸਾਫ਼ ਕਰ ਦਿੰਦੀ ਹੈ। ਪਰਮਾਤਮਾ ਦੇ ਨਿਯਮ ਵੇਖੋ ਕੈਸੇ ਨੇ। ਅੱਖ ਦੇ ਵਿੱਚ ਤੁਸੀਂ ਉਂਗਲ ਪਾ ਕੇ ਕਦੇ ਜ਼ੁਬਾਨ ਤੇ ਲਾਓ ਤੇ ਅੱਖ ਦਾ ਪਾਣੀ ਨਮਕੀਨ ਹੁੰਦਾ ਹੈ। ਅੱਖ ਦਾ ਪਾਣੀ ਨਮਕੀਨ ਹੁੰਦਾ ਹੈ। ਕਹਿੰਦੇ ਨੇ ਜੇ ਇਹ ਨਮਕੀਨ ਪਾਣੀ ਅੱਖ ਦਾ ਨਾ ਬਣੇ ਔਰ ਅੱਖ ਨਾ ਝਮਕੇ ਨਾ, ਤੁਹਾਡੀ ਅੱਖ 24 ਘੰਟਿਆਂ ਬਾਅਦ ਪੱਥਰ ਦੀ ਹੋ ਜਾਏਗੀ। ਕਿਆ ਪਰਮਾਤਮਾ ਨੇ ਇਸ ਸਰੀਰ ਦੀ ਬਣਤਰ ਨੂੰ ਬਣਾਇਆ। ਫਿਰ ਆਹ ਜਿਹੜੀ ਤੁਸੀਂ ਘੜੀ ਦੇਖਦੇ ਹੋ, ਘੜੀ ਦਾ ਜਿਹੜਾ ਸਮਾਂ ਤੁਸੀਂ ਦੇਖਦੇ ਹੋ, ਇਹ ਅੱਖ ਝਮਕਣ ਦੇ ਨਾਲ ਇਹਦਾ ਸੰਬੰਧ ਹੈ ਕਿ ਅੱਖ ਜਦੋਂ 15 ਵਾਰ ਝਮਕਦੀ ਹੈ ਤੇ ਇੱਕ ਵਿਸਵਾ ਬਣਦਾ ਹੈ। ਵਿਸਵੇ ਚਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਵਾ, ਐਵੇਂ ਦਿਨ ਦਿਹਾੜ ਤੇ ਮਹੀਨੇ ਬਣ ਗਏ। ਭਗਤ ਜੀ ਕਹਿੰਦੇ ਨੇ ਅੱਖ ਝਮਕਣ ਜਿਤਨੇ ਸਮੇਂ ਵਾਸਤੇ ਪਰਮਾਤਮਾ ਮੈਨੂੰ ਦਰਸ਼ਨ ਤੇਰੇ ਕਰਾ ਇੱਕ ਵਾਰੀ। ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲਿਓ ਮਿਲਾਏ ਜੀਉ। ਇੰਨੇ ਸਮੇਂ ਵਾਸਤੇ ਪਰਮਾਤਮਾ ਜੇ ਤੂੰ ਮੈਨੂੰ ਦਰਸ਼ਨ ਆਪਣੇ ਕਰਾ ਦੇਵੇਂ। ਰਹਾਉ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮੇਰੀ ਜਿਹੜੀ ਮੱਤ ਹੈ ਉਹ ਵਿਕਾਰਾਂ ਦੇ ਨਾਲ ਮਲੀਨ ਹੋਈ ਪਈ ਹੈ। ਕਹਿਣ ਤੋਂ ਭਾਵ ਕਿ ਮੱਤ ਦੇ ਵਿੱਚ ਨਿਰੇ ਵਿਕਾਰ ਹੀ ਵਿਕਾਰ ਨੇ। ਉਹ ਮੱਤ ਜਿਹੜੀ ਹੈ ਪੁੱਠੀ ਹੋਈ ਪਈ ਹੈ, ਜਿਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹਿ ਕੀਨੀ। ਮੇਰੀ ਮੱਤ ਮਲਨ ਭਈ ਮਤ ਮਾਧਵਾ, ਹੇ ਪਰਮਾਤਮਾ, ਮਾਧਵਾ ਤੋਂ ਭਾਵ ਕਿ ਸ਼ਬਦ ਮਾਧਵ ਹੈ ਤੇ ਇੱਥੇ ਮਾਧਵਾ ਲਿਖਿਆ ਹੈ। ਮੇਰੀ ਮੱਤ ਵਿਕਾਰਾਂ ਦੇ ਨਾਲ ਲਿਬੜੀ ਪਈ ਹੈ ਔਰ ਇਹ ਮੱਤ ਦੇ ਵਿੱਚ ਵਿਕਾਰ ਹੀ ਵਿਕਾਰ ਨੇ। ਮੇਰੀ ਖੋਟੀ ਮੱਤ ਹੈ। ਹੁਣ ਇਸ ਵਿਕਾਰੀ ਮੱਤ ਦੇ ਨਾਲ ਮੈਂ ਤੇਰੀ ਅਵਸਥਾ ਨੂੰ ਕਿਵੇਂ ਜਾਣ ਸਕਦਾ ਕਿ ਪਰਮਾਤਮਾ ਤੂੰ ਕਿਹੋ ਜਿਹਾ ਹੈ?
ਔਰ ਮੈਂ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦੇ ਹਾਂ। ਸਾਰੇ ਹੀ ਕਹਿੰਦੇ ਨੇ ਕਿ ਅਸੀਂ ਸਿਆਣੇ ਹਾਂ, ਸਾਨੂੰ ਬੜੀ ਮੱਤ ਹੈ। ਪਰ ਗੁਰੂ ਕਹਿੰਦਾ ਹੈ ਕਿ ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਆਰਾਧਾਂ। ਉਹ ਮੱਤ ਨਹੀਂ ਹੈ ਮੇਰੇ ਕੋਲ ਜਿਹਦੇ ਨਾਲ ਮੈਂ ਕਿਸੇ ਦਾ ਕੁਝ ਸਵਾਰ ਸਕਾਂ, ਨਾਮ ਜਪ ਸਕਾਂ, ਭਗਤੀ ਕਰ ਸਕਾਂ, ਸੇਵਾ ਸਿਮਰਨ ਕਰ ਸਕਾਂ। ਉਹ ਮੱਤ ਮੇਰੇ ਕੋਲ ਨਹੀਂ ਹੈ। ਉਹ ਮੱਤ ਤਾਂ ਫਿਰ ਗੁਰੂ ਕੋਲੋਂ ਮੰਗਣੀ ਹੈ, ਗੁਰੂ ਦੀ ਮੱਤ। ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਦਾ ਧਾਰਨੀ ਹੋਣਾ ਹੈ ਤੇ ਗੁਰੂ ਦੇ ਚਰਨਾਂ ਵਿੱਚ ਇਹ ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ, ਸਾ ਮਤ ਦਿਓ ਦਿਆਲ ਪ੍ਰਭ ਜਿਤ ਤੁਮੈ ਆਰਾਧਾਂ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਕਰੋ ਕਿਰਪਾ ਭਰਮ ਚੂਕਈ, ਮੈਂ ਸੁਮਤ ਦਿਓ ਸਮਝਾਏ। ਕਿਰਪਾ ਕਰੋ, ਮੈਨੂੰ ਚੰਗੀ ਮੱਤ ਬਖਸ਼ੋ, ਸੁਮਤ ਦਿਓ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਜਿਹਨੂੰ ਚੰਗੀ ਮੱਤ ਦੇ ਦੇਵੇ, ਉਹਨੂੰ ਫਿਰ ਨਾਲ ਗਿਆਨ ਵੀ ਦੇ ਦਿੰਦਾ ਹੈ। ਸੁਮਤ ਗਿਆਨ, ਚੰਗੀ ਮੱਤ ਦੇ ਕੇ ਉਹਨੂੰ ਗਿਆਨ ਦੇ ਦਿੰਦਾ ਹੈ। ਗਿਆਨ ਤੋਂ ਬਾਅਦ ਫਿਰ ਉਹਨੂੰ ਧਿਆਨ ਦੀ ਦਾਤ ਵੀ ਦਿੰਦਾ ਹੈ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਫਿਰ ਉਹ ਪਰਮਾਤਮਾ ਦੀ ਭਗਤੀ ਸ਼ੁਰੂ ਕਰ ਦਿੰਦਾ ਹੈ। ਫਿਰ ਉਹ ਬਾਰ-ਬਾਰ ਹਰ ਕੇ ਗੁਣ ਗਾਵੋ, ਗੁਰ ਗਮ ਭੇਦ ਸੋ ਹਰ ਕਾ ਪਾਵੋ। ਫਿਰ ਉਹ ਆਪਣੇ ਗੁਰੂ ਨਾਲ ਮਿਲ ਕੇ ਪਰਮਾਤਮਾ ਦੇ ਘਰ ਦੀ ਉਹਨੂੰ ਸੋਝੀ ਹੋ ਜਾਂਦੀ ਹੈ। ਉਹਦੇ ਅੰਦਰ ਗਿਆਨ ਦਾ ਦੀਪਕ ਬਲ ਜਾਂਦਾ ਹੈ, ਅੰਦਰ ਚਾਨਣ ਹੋ ਜਾਂਦਾ ਹੈ। ਭਗਤ ਰਵਿਦਾਸ ਜੀ ਕਹਿੰਦੇ ਨੇ, ਮੇਰੇ ਤੇ ਕਿਰਪਾ ਕਰੋ, ਮੇਰੀ ਇਸ ਭਟਕਣਾ ਨੂੰ ਦੂਰ ਕਰੋ, ਭਰਮ ਚੂਕਈ ਮੈਂ ਸੁਮਤ ਦਿਓ ਸਮਝਾਏ, ਮੈਨੂੰ ਚੰਗੀ ਮੱਤ ਦਿਓ। ਜੋਗੀਸਰ ਪਾਵੈ ਨਹੀਂ ਤੋ ਗੁਣ ਕਥਨ ਅਪਾਰ। ਪਰਮਾਤਮਾ, ਜੋਗੀਆਂ ਨੇ ਕੋਸ਼ਿਸ਼ ਕੀਤੀ ਹੈ ਕਿ ਉਹ ਤੇਰਾ ਅੰਤ ਲੱਭ ਲੈਣਗੇ, ਤੇਰੇ ਸੰਪੂਰਨ ਗੁਣਾਂ ਨੂੰ ਉਹ ਬਿਆਨ ਕਰ ਲੈਣਗੇ, ਪਰ ਤੇਰੇ ਗੁਣ ਜਿਹੜੇ ਨੇ ਨਾ, ਕਥਨ ਤੋਂ ਬਾਹਰੇ ਨੇ। ਤੋ ਗੁਣ ਕਥਨ ਅਪਾਰ। ਹੁਣ ਜਿਹਦਾ ਕੋਈ ਪਾਰਾਵਾਰ ਹੀ ਨਾ ਹੋਵੇ, ਜਿਹਦੀ ਕਿਤੇ ਹੱਦ ਮੁੱਕਦੀ ਨਾ ਹੋਵੇ, ਪਰਮਾਤਮਾ ਦਾ ਕੋਈ ਹੱਦ ਬੰਨਾ ਨਹੀਂ, ਨਾ ਉਹਦੀ ਕਿਤੇ ਸ਼ੁਰੂਆਤ ਹੈ, ਨਾ ਉਹਦਾ ਕਿਤੇ ਮੱਧ ਹੈ, ਨਾ ਉਹਦਾ ਕਿਤੇ ਅੰਤ ਹੈ। ਉਹਦੀ ਕਿਤੇ ਵੀ ਸੀਮਾ ਮੁੱਕਦੀ ਨਹੀਂ, ਅਸੀਮਿਤ ਹੈ, ਅਗੰਮ ਹੈ, ਅਪਰੰਪਾਰ ਹੈ। ਉਹਨੂੰ ਬਸ ਇਹ ਕਹਿ ਸਕਦੇ ਹਾਂ ਕਿ ਤੂੰ ਅਗੰਮ, ਅਗੰਮ, ਅਗੰਮ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਕਹਿੰਦੇ ਨੇ ਅਸੰਖ ਹੈ, ਸੰਖਿਆ ਵਿੱਚ ਆਉਂਦਾ ਹੀ ਨਹੀਂ। ਕਿਤਨਾ ਵੀ ਉਹਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰੀਏ। ਭਗਤ ਕਬੀਰ ਸਾਹਿਬ ਜੀਆਂ ਨੇ ਪਰਮਾਤਮਾ ਦੇ ਗੁਣ ਲਿਖਣ ਵਾਸਤੇ ਆਖਿਆ ਕਿ ਸਾਰੀ ਧਰਤੀ ਇੱਕ ਕਾਗਜ਼ ਬਣ ਜਾਵੇ, ਸਮੁੰਦਰਾਂ ਦੀ ਸਾਰੀ ਸਿਆਹੀ ਬਣ ਜਾਵੇ, ਧਰਤੀ ਦੇ ਉੱਤੇ ਉੱਗੇ ਹੋਏ ਜਿੰਨੇ ਰੁੱਖ ਨੇ ਇਹਨਾਂ ਦੀ ਕਲਮ ਬਣ ਜਾਵੇ, ਔਰ ਪਰਮਾਤਮਾ ਦੇ ਜੇ ਗੁਣ ਲਿਖਣ ਜਾਈਏ, ਕਹਿੰਦੇ ਨੇ ਧਰਤੀ ਦਾ ਕਾਗਜ਼ ਵੀ ਛੋਟਾ ਪੈ ਜਾਣਾ, ਸਮੁੰਦਰਾਂ ਦੀ ਸਿਆਹੀ ਮੁੱਕ ਜਾਏਗੀ, ਕਲਮਾਂ ਲਿਖ ਲਿਖ ਕੇ ਘਿਸ ਜਾਣਗੀਆਂ, ਪਰਮਾਤਮਾ ਉਸ ਤੋਂ ਵੀ ਅੱਗੇ ਉਹਦੇ ਗੁਣ ਹੋਣਗੇ, ਤੁਸੀਂ ਬਿਆਨ ਨਹੀਂ ਕਰ ਸਕਦੇ। ਜੋਗੀਸਰ ਪਾਵੈ ਨਹੀਂ ਤੋ ਗੁਣ ਕਥਨ ਅਪਾਰ, ਪ੍ਰੇਮ ਭਗਤ ਕੈ ਕਾਰਣੈ ਕਹੋ ਰਵਿਦਾਸ ਚਮਾਰ। ਭਗਤ ਰਵਿਦਾਸ ਜੀ ਕਹਿੰਦੇ ਨੇ ਮੈਂ ਚਮਾਰ ਹਾਂ। ਕਿਉਂ ਆ? ਚਮਾਰ ਤੋਂ ਭਾਵ ਕਿ ਚਮਾਰ ਕੋਈ ਜਾਤੀ ਨਹੀਂ ਹੈ, ਜਿਹਦੀ ਸੁਰਤ ਕੇਵਲ ਚੰਮ ਤੱਕ ਹੋਵੇ, ਚੰਮ ਤੱਕ, ਚਮੜੀ ਤੱਕ, ਔਰ ਉਸ ਦੇ ਅੰਦਰ ਜਿਹਨੂੰ ਗੁਣ ਨਾ ਦਿਸਣ। ਹੁਣ ਸਾਡੀ ਜਿਹੜੀ ਅੱਖ ਹੈ ਉਹ ਬੰਦੇ ਦਾ ਮੂੰਹ ਹੀ ਦੇਖਦੀ ਹੈ, ਇਹ ਜੀ ਗੋਰਾ ਹੈ, ਸੋਹਣਾ ਸੁਨੱਖਾ ਹੈ, ਇਹਦੇ ਨਾਲ ਸਾਂਝ ਪਾ ਲਈਏ। ਤੇ ਕੋਈ ਜੇ ਰੰਗ ਦਾ ਕਾਲਾ ਹੋਵੇ, ਥੋੜ੍ਹਾ ਕਰੂਪ ਹੋਵੇ, ਅਸੀਂ ਕਹਿੰਦੇ ਬੰਦਾ ਠੀਕ ਨਹੀਂ, ਗੰਦਾ ਹੈ। ਪਰ ਸਾਧ ਸੰਗਤ, ਇਹ ਜਿਹੜੀ ਬਿਰਤੀ ਹੈ ਚਮਾਰ ਬਿਰਤੀ ਹੈ, ਕੇਵਲ ਚੰਮ ਤੱਕ ਦੇਖਣਾ, ਉਹਦੇ ਸ਼ੁਭ ਗੁਣ ਨਾ ਦੇਖਣੇ। ਤੇ ਚੰਮ ਦਾ ਕੀ ਕਰਨਾ ਜੇ ਉਹਦੇ ਅੰਦਰ ਕੰਮ ਚੰਗੇ ਨਾ ਹੋਣ ਤਾਂ। ਪ੍ਰੇਮ ਭਗਤ ਕੈ ਕਾਰਣੈ, ਪ੍ਰੇਮਾ ਭਗਤੀ ਮੇਰੇ ਅੰਦਰ ਪੈਦਾ ਨਹੀਂ ਹੋ ਰਹੀ। ਭਗਤ ਰਵਿਦਾਸ ਜੀ ਕਹਿੰਦੇ ਨੇ ਮੈਂ ਇਸ ਕਰਕੇ ਚਮਾਰ ਹਾਂ ਕਿ ਮੇਰੀ ਸੁਰਤ ਜਿਹੜੀ ਹੈ ਉਹ ਮਾਇਆ ਤੋਂ ਉੱਪਰ ਉੱਠਦੀ ਨਹੀਂ, ਬਾਰੰਬਾਰ ਫੇਰ ਮਾਇਆ ਦੇ ਵਿੱਚ ਜਾ ਕੇ ਸੁਰਤ ਖਚਤ ਹੋ ਜਾਂਦੀ ਹੈ, ਲੁਭਾਏਮਾਨ ਹੋ ਜਾਂਦੀ ਹੈ। ਇਸ ਕਰਕੇ ਮੈਂ ਚਮਾਰ ਹਾਂ। ਪ੍ਰੇਮ ਭਗਤ ਕੈ ਕਾਰਣੈ ਕਹੋ ਰਵਿਦਾਸ ਚਮਾਰ। ਪ੍ਰੇਮਾ ਭਗਤੀ ਦੇ ਕਾਰਨ ਮੈਂ।